ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਭੈਰਵ ਮਹੱਲਾ ਤੀਜਾ। ਜੋਗੀ ਗ੍ਰਹੀ ਪੰਡਤ ਭੇਖ ਧਾਰੀ, ਏ ਸੂਤੇ ਆਪਣੇ ਅਹੰਕਾਰੀ। ਮਾਇਆ ਮਦ ਮਾਤਾ ਰਹਿਆ ਸੋਇ, ਜਾਗਤ ਰਹੈ ਨਾ ਮੂਸੈ ਕੋਇ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸਗਤ ਕਰੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨਹਿ ਮਾਰੈ। ਸੋ ਜਾਗੈ ਜੋ ਏਕੋ ਜਾਣੈ, ਪਰ ਕਿਰਤ ਛੋਡੈ ਤਤ ਪਛਾਣੈ।
ਹਾਂ, ਪਰ ਕਿਰਤ ਛੋਡੈ, ਇੱਥੇ ਵਿਸਰਾਮ ਹੈ, ਤਤ ਪਛਾਣੈ।
ਚਹੁ ਵਰਨਾ ਵਿੱਚ ਜਾਗੈ ਕੋਇ, ਜਮੈ ਕਾਲੈ ਤੇ ਛੂਟੈ ਸੋਇ।
ਹਾਂ, ਇਹ ਜਮੈ ਪੋਲਾ ਹੀ ਬੋਲਣਾ, ਜੰਮੈ ਨਹੀਂ ਕਹਿਣਾ। ਜਮੈ ਕਾਲੈ ਤੇ ਛੂਟੈ ਸੋਇ।
ਕਹਿਤ ਨਾਨਕ ਜਨ ਜਾਗੈ ਸੋਇ, ਗਿਆਨ ਅੰਜਨ ਜਾ ਕੀ ਨੇਤਰੀ ਹੋਇ।
ਭੈਰੋ ਮਹੱਲਾ ਤੀਜਾ। ਜਾ ਕਉ ਰਾਖੈ ਆਪਣੀ ਸਰਣਾਈ, ਸਾਚੇ ਲਾਗੈ ਸਾਚਾ ਫਲ ਪਾਈ। ਰੇ ਜਨ ਕੈ ਸਿਉ ਕਰਹੁ ਪੁਕਾਰਾ, ਹੁਕਮੇ ਹੁਆ ਹੁਕਮੇ ਵਰਤਾਰਾ। ਰਹਾਉ। ਇਹੋ ਆਕਾਰ ਤੇਰਾ ਹੈ ਧਾਰਾ, ਖਿਨ ਮਹਿ ਬਿਨਸੈ ਕਰਤ ਨ ਲਾਗੈ ਬਾਰਾ। ਕਰ ਪ੍ਰਸਾਦ ਇਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਕਹਿਤ ਨਾਨਕ ਮਾਰ ਜੀਵਾਲੇ ਸੋਏ, ਐਸਾ ਬੂਝਹੁ ਭਰਮ ਨਾ ਭੂਲਹੁ ਕੋਏ।
ਭੈਰੋ ਮਹੱਲਾ ਤੀਜਾ। ਮੈਂ ਕਾਮਣ
ਮੈਂ ਕਾਮਣ,
ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਰਾ ਕਰੀ ਸੀਗਾਰ।
ਇਹ ਤੇਰਾ ਨਹੀਂ ਹੈ ਇੱਥੇ, ਤੇਹਾ ਪਾਠ ਸੁੱਧ ਹੈ ਜੀ।
ਤੇ ਤੇ
ਇੱਥੇ ਗਲਤੀ ਨਾਲ ਤੇਰਾ ਛਪ ਗਿਆ ਸ਼ਬਦਾਰਥ ਪੋਥੀਆਂ 'ਚ, ਤੇਹਾ ਪਾਠ ਹੈ। ਜਿਹਾ ਕਰਾਏ ਤੇਹਾ ਕਰੀ ਸੀਗਾਰ।
ਜਿਹਾ ਕਰਾਏ ਤੇਹਾ ਕਰੀ ਸੀਗਾਰ।
ਸੀਗਾਰ, ਹਾਂ, ਬਿਹਾਰੀ ਨਾਲ।
ਜਾਂ ਤਿਸ ਭਾਵੈ ਤਾਂ ਕਰੇ ਭੋਗ।
ਹਾਂ, ਦੋਵੇਂ ਇਹਨਾਂ ਪਦਾਂ ਤੇ ਬਿੰਦੀਆਂ ਹਨ, ਤਾਂ ਬਿੰਦੀਆਂ ਉਚਾਰਨ ਕਰਨੀਆਂ ਹਨ। ਜਾਂ ਤਿਸ ਭਾਵੈ ਤਾਂ ਕਰੇ ਭੋਗ।
ਤਨ ਮਨ ਸਾਚੇ ਸਾਹਿਬ ਜੋਗ।
ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੈ ਏਕੋ ਸੋਈ। ਗੁਰ ਪਰਸਾਦੀ ਪਿਰਮ ਕਸਾਈ, ਮਿਲੋਗੀ ਦਇਆਲ ਪੰਚ ਸ਼ਬਦ ਵਜਾਈ। ਭਨਤ ਨਾਨਕ ਕਰੇ ਕਿਆ ਕੋਇ, ਜਿਸਨੂੰ ਆਪ ਮਿਲਾਵੈ ਸੋਇ।
ਭੈਰਉ ਮਹੱਲਾ ਤੀਜਾ। ਸੋ ਮਨ ਜੇ ਮਨ ਕੀ ਦੁਬਿਧਾ ਮਾਰੇ।
ਹਾਂ, ਸੋ ਮੋਨ ਜੇ ਮਨ ਕੀ ਦੁਬਿਧਾ ਮਾਰੇ। ਮੋਨ ਪੋਲਾ ਹੀ ਬੋਲਣਾ, ਮੋਨ ਨਹੀਂ ਕਹਿ ਦੇਣਾ।
ਦੁਬਿਧਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕੋ ਕੋਈ ਖੋਜਹੁ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਰਹਾਉ। ਮੂਲ ਮੋਹ ਮੂਲ ਮੋਹ ਕਰ ਕਰਤਾ ਜਗਤ ਉਪਾਇਆ।
ਕਰ ਹਾਂ, ਕਰ ਪਦ ਤੇ ਵਿਸਰਾਮ ਹੈ। ਮੂਲ ਮੋਹ ਕਰ ਕਰਤਾ ਜਗਤ ਉਪਾਇਆ।
ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪੁਰਾਣਾ, ਮਨ ਕੈ ਵਿਚਾਰ ਹੁਕਮ ਬੁੱਝ ਸਮਾਣਾ।
ਹਾਂ, ਹੁਕਮ ਬੁੱਝ ਸਮਾਣਾ।
ਕਰਮ ਹੋਵੈ ਗੁਰ ਕਿਰਪਾ ਕਰੈ, ਇਹੋ ਮਨ ਜਾਗੈ ਇਸ ਮਨ ਕੀ ਦੁਬਿਧਾ ਮਰੈ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮਹਿ ਵਸੈ ਅਤੀਤ ਅਨਰਾਗੀ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਨ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।